ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੀ ਜਿਮਨੀ ਚੋਣ ਦਾ ਅਮਲ ਸ਼ੁਰੂ ਹੋ ਗਿਆ। ਲੋਕ ਆਪਣੀ ਵੋਟ ਪਾਉਣ ਲਈ ਪਹੁੰਚ ਰਹੇ ਨੇ, ਪਰ ਬੀਤੀ ਕੱਲ ਪੂਰੀ ਤਰ੍ਹਾਂ ਨਾਲ ਡਰਾਮੇਬਾਜ਼ੀ ਦੇਖੀ ਗਈ। ਵੱਡੇ ਪੱਧਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਵੱਲੋਂ ਸ਼ਰਾਬ ਵੰਡਣ, ਸੂਟ ਵੰਡਣ ਅਤੇ ਅਜਿਹੀਆਂ ਚੀਜ਼ਾਂ ਕਰਨ ਦੀਆਂ ਜਿਹੜੀਆਂ ਖਬਰਾਂ ਆਉਂਦੀਆਂ ਰਹੀਆਂ। ਵਿਰੋਧੀ ਧਿਰ ਦੇ ਵੱਲੋਂ ਲਗਾਤਾਰ ਗੱਡੀਆਂ ਘੇਰ ਕੇ ਫੜੀਆਂ ਜਾਂਦੀਆਂ ਰਹੀਆਂ। ਲਗਾਤਾਰ ਚਾਹੇ ਮੁੱਖ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਣ, ਬੀਜੇਪੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਹੋਣ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ, ਉਹਨਾਂ ਸਾਰਿਆਂ ਨੇ ਇਹ ਇਲਜ਼ਾਮ ਲਾਏ ਨੇ ਕਿ ਜਿਹੜਾ ਲਗਾਤਾਰ ਚੀਜ਼ਾਂ ਵੰਡੀਆਂ ਗਈਆਂ, ਚੰਨੀ ਨੇ ਸੂਟ ਫੜੇ, ਸ਼ੀਤਲ ਅੰਗੁਰਾਲ ਨੇ ਸ਼ਰਾਬ ਵਾਲੀ ਗੱਡੀ ਫੜੀ, ਸਰਕਾਰੀ ਗੱਡੀ ਦੇ ਵਿੱਚ ਇਹ ਕੰਮ ਹੋ ਰਿਹਾ ਸੀ, ਇਹ ਚੀਜ਼ਾਂ ਜਿਹੜੀਆਂ ਉੱਥੇ ਨਜ਼ਰ ਆਈਆਂ। ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਇੱਥੇ ਕੋਈ ਹਾਲੇ ਤੱਕ ਰੱਦੇ ਬਦਲ ਨਹੀਂ ਆਇਆ। ਕੱਲ ਕਈ ਦਰਸ਼ਕ ਇਹ ਸ਼ਿਕਾਇਤ ਕਰਦੇ ਸੀ ਕਿ ਝੂਠੀ ਖਬਰ ਹੈ, ਸ਼ਰਾਬ ਨਹੀਂ ਫੜੀ ਗਈ, ਸਰਕਾਰੀ ਗੱਡੀਆਂ 'ਚ ਕੁਛ ਨਹੀਂ। ਮੈਂ ਅੱਜ ਉਹ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਨਾ, ਉਹ ਤਸਵੀਰਾਂ ਲੈ ਕੇ ਆਏ ਆ, ਤੁਹਾਨੂੰ ਉਹ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਨਾਲ ਇਹ ਸ਼ਿਕਾਇਤਾਂ ਆਈਆਂ, ਇਹਨਾਂ ਸ਼ਿਕਾਇਤਾਂ ਦੇ ਵਿੱਚ ਜਿਹੜਾ ਕਿੰਨਾ ਕੁ ਦਮ ਹੈ, ਕਿੰਨਾ ਰੋਲਾ ਰੱਪਾ ਪਿਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਹਰ ਹਿੱਲੇ ਇਹ ਚੋਣ ਜਿੱਤਣਾ ਚਾਹੁੰਦੀ ਹੈ। ਜਿਸ ਪ੍ਰਕਾਰ ਕਥਿਤ ਤੌਰ ਤੇ ਆਡੀਓ ਵਾਇਰਲ ਹੋ ਰਹੀਆਂ ਨੇ ਕਾਂਗਰਸੀਆਂ ਨੂੰ ਧਮਕਾਉਣ ਦੀਆਂ, ਉਸ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਉਹ ਫੜੇ, ਸੂਟ ਵੰਡਦੇ ਫੜੇ ਗਏ ਕਥਿਤ ਤੌਰ ਦੇ ਉੱਤੇ। ਇਸੇ ਨਾਲ ਹੀ ਬੀਜੇਪੀ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਸ਼ਰਾਬ ਨਾਲ ਜਿਹੜੀਆਂ ਗੱਡੀਆਂ ਨੇ ਉਹ ਫੜੀਆਂ, ਜਿਹਦੇ ਵਿੱਚ ਸੂਟ, ਸ਼ਰਾਬ, ਤੇਲ, ਰਾਸ਼ਨ ਸਾਰਾ ਕੁਝ ਸੀ। ਤੁਹਾਨੂੰ ਕੱਲੀ ਕੱਲੀ ਤਸਵੀਰ ਦਿਖਾਉਂਦੇ ਆ। ਪਹਿਲਾਂ ਤਸਵੀਰਾਂ ਤੁਹਾਡੀ ਸਕਰੀਨ ਤੇ ਉਹ ਨੇ ਜਿਹੜੀਆਂ ਜਲੰਧਰ ਦੇ ਪੱਤਰਕਾਰਾਂ ਦੇ ਵੱਲੋਂ, ਵਿਸ਼ੇਸ਼ ਪੱਤਰਕਾਰ ਦੇ ਵੱਲੋਂ ਜਿਹੜੀਆਂ ਉਹ ਇਕੱਤਰ ਕੀਤੀਆਂ ਗਈਆਂ। ਉਹਨਾਂ ਦੇ ਵਿੱਚ ਸਾਫ਼ ਦੇਖ ਸਕਦਾ ਹੈ ਸਰਕਾਰੀ ਗੱਡੀ ਹੈ ਜਿੱਥੇ ਸਰਕਾਰ ਦਾ ਨਾਂ ਲਿਖਿਆ ਹੋਇਆ ਹੈ, ਉਸ ਗੱਡੀ ਦੇ ਵਿੱਚ ਸ਼ਰਾਬ ਪਈ ਹੈ। ਸ਼ਰਾਬ ਦਾ ਨਾਂ ਵੀ ਤੁਹਾਨੂੰ ਦੱਸ ਦਿੰਨੇ ਆ, ਤੁਸੀਂ ਸ਼ਰਾਬ ਦੇਖ ਸਕਦੇ ਹੋ ਪਈ ਹੈ। ਗੱਡੀ ਦਾ ਨੰਬਰ ਨਹੀਂ ਦਿਖਾ ਸਕਦੇ ਤੁਹਾਨੂੰ, ਪਰ ਤੁਸੀਂ ਇਹ ਸ਼ਰੇਆਮ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਜਿਹੜਾ ਸਰਕਾਰੀ ਗੱਡੀਆਂ ਦੇ ਵਿੱਚ ਸ਼ਰਾਬ ਦੀ ਢੋਆ ਢੁਆਈ ਹੋ ਰਹੀ ਹੈ। ਹੁਣ ਇਹ ਸਰਕਾਰੀ ਗੱਡੀਆਂ ਨੇ ਕਿ ਨਿੱਜੀ ਗੱਡੀਆਂ ਨੇ, ਕਿ ਇਹਨਾਂ ਤੇ ਪੰਜਾਬ ਸਰਕਾਰ, ਭਾਰਤ ਸਰਕਾਰ ਲਿਖ ਕੇ ਵਰਤਿਆ ਜਾ ਰਿਹਾ ਹੈ, ਇਹ ਹੁਣ ਜਾਂਚ ਦਾ ਵਿਸ਼ਾ ਹੈ। ਚੋਣ ਕਮਿਸ਼ਨ ਨੂੰ ਇਸ ਦੀ ਜਾਂਚ ਕਰਾਉਣੀ ਚਾਹੀਦੀ ਹੈ। ਦੂਜੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਜਦੋਂ ਸ਼ੀਤਲ ਅੰਗੁਰਾਲ ਨੇ ਜਿਹੜਾ ਇੱਕ ਗੱਡੀ ਨੂੰ ਰੋਕਿਆ ਜਿਹਦੇ ਵਿੱਚ ਸੂਟ, ਸ਼ਰਾਬ ਤੇ ਸਾਰਾ ਕੁਝ ਸੀ। ਜਿਹੜੀ ਸ਼ਰਾਬ ਸ਼ੀਤਲ ਅੰਗੁਰਾਲ ਨੇ ਫੜੀ ਉਹੀ ਇਸ ਗੱਡੀ ਦੇ ਵਿੱਚ ਆ। ਜਿਹੜੀਆਂ ਤਸਵੀਰਾਂ ਤੁਸੀਂ ਪਹਿਲਾਂ ਦੇਖੀਆਂ ਨੇ, ਹੁਣ ਤੁਸੀਂ ਸ਼ੀਤਲ ਅੰਗੁਰਾਲ ਵਾਲੀਆਂ ਤਸਵੀਰਾਂ ਦੇਖੋ।
ਕੋਈ ਨਹੀਂ ਭਾਈ, ਦੂਰੋਂ ਹੀ ਹੈ, ਦੂਰੋਂ ਹੀ ਹੈ।
ਬੋਤਲ ਉੱਤੇ ਪਈ ਹੈ।
ਇਹ ਦਾਰੂ ਦੀ ਬੋਤਲ ਪਈ ਹੈ ਜੀ, ਜਿਹੜੀ ਆਮ ਆਦਮੀ ਪਾਰਟੀ ਵੱਲੋਂ ਵੰਡੀ ਜਾ ਰਹੀ ਹੈ ਜਲੰਧਰ ਵੈਸਟ ਦੇ ਵਿੱਚ। ਸੂਟ ਵੀ ਦੇਖੇ ਜਾ ਸਕਦੇ ਆ, ਸਰੋਂ ਦਾ ਤੇਲ, ਰਾਸ਼ਨ। ਇਹ ਦੇਖੋ ਜੀ ਸ਼ਰਾਬ ਦੀ ਪੇਟੀਆਂ ਜਿਹੜੀ, ਇਹ ਆਮ ਆਦਮੀ ਪਾਰਟੀ ਦੇ ਪਰਨੇ ਜਿਹੜੇ
ਜਾ ਰਿਹਾ ਸੀਗਾ ਕਿ ਉਹ ਇੱਥੇ ਹੀ ਜਿਹੜਾ ਹੈ ਕਿ ਪ੍ਰਚਾਰ ਕਰਨ ਵਾਸਤੇ, ਖਾਸ ਤੌਰ ਤੇ ਜਿਹੜਾ ਕਿ ਵੋਟਰਾਂ ਨੂੰ ਲੁਭਾਉਣ ਵਾਸਤੇ ਜਿਹੜੀ ਪਰ ਆਹ ਜਿਹੜੀਆਂ ਤਸਵੀਰਾਂ ਨੇ।
ਧਮਕਾਉਣ ਦੇ ਲਈ, ਖੇਡਣ ਦੇ ਲਈ ਕਿੱਦਾਂ ਗੁੰਡੇ, ਬਦਮਾਸ਼, ਪੁਲਿਸ, ਤੰਤਰ ਮੰਤਰ ਸਾਰਾ ਯੂਜ਼ ਕਰ ਰਹੀ ਹੈ ਸਰਕਾਰ। ਦੇਖੋ, ਗਨਮੈਨਾਂ ਦੇ ਅੱਗੇ ਸਪੋਰਟਾਂ ਲੱਗੀਆਂ, ਪਿੱਛੇ ਲੋਕਾਂ ਨੂੰ ਸਮਾਨ ਮਿਲ ਰਿਹਾ, ਉਹਦੇ ਵਿੱਚ ਕੈਸ਼ ਹੈ, ਵਿੱਚ ਉਹਦੇ ਵਿੱਚ ਸ਼ਰਾਬ ਹੈ, ਸੂਟ ਹੈ, ਰਾਸ਼ਨ।
ਇਸ ਤੋਂ ਬਾਅਦ ਪਹਿਲਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਇੱਕ ਸੂਟ ਫੜੇ, ਜਿਹਦੇ ਵਿੱਚ ਸੂਟ ਸੀ, ਰਾਸ਼ਨ ਸੀ। ਉਹ ਤੁਹਾਨੂੰ ਮੈਂ ਖਬਰ ਪਹਿਲਾਂ ਹੀ ਦੇ ਚੁੱਕਿਆ ਕਿ ਕਿਸ ਤਰ੍ਹਾਂ ਨਾਲ ਇਹ ਸਾਰਾ ਕੁਝ ਹੋਇਆ। ਕਾਰ ਦੇ ਅੰਦਰ ਆਮ ਆਦਮੀ ਪਾਰਟੀ ਦੇ ਪੋਸਟਰ ਲੱਗੇ ਹੋਏ ਸਨ। ਇਹ ਵੀ ਦੋਸ਼ ਲਗਾਇਆ ਗਿਆ ਕਿ ਸੰਬੰਧਿਤ ਗੱਡੀ ਵਿੱਚ ਸ਼ਰਾਬ ਦਾ ਡੱਬਾ ਪਿਆ ਸੀ। ਮੌਕੇ ਤੇ ਪਹੁੰਚੇ ਡੀਐਸਪੀ ਸੰਜੇ ਨੇ ਲੋਕਾਂ ਨੂੰ ਕਿਸੇ ਤਰ੍ਹਾਂ ਨਾਲ ਸ਼ਾਂਤ ਕੀਤਾ। ਰਾਜਨ ਅੰਗੁਰਾਲ ਨੇ ਦੋਸ਼ ਲਗਾਇਆ ਕਿ ਸੰਬੰਧਿਤ ਵਾਹਨ ਦੇ ਡਰਾਈਵਰ ਨੇ ਅਨੁਸੂਚਿਤ ਜਾਤੀ ਭਾਈਚਾਰੇ ਪ੍ਰਤੀ ਤਿਆਰ ਇਤਰਾਜ਼ਯੋਗ ਸ਼ਬਦਾਵਲੀ ਵਰਤੀ ਹੈ। ਇਸ ਦੌਰਾਨ ਰਾਜਨ ਅੰਗੁਰਾਲ ਨੇ ਗ੍ਰਿਫਤਾਰ ਕੀਤੇ ਮੁਲਜ਼ਮਾਂ ਤੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੇ ਵੀ ਦੋਸ਼ ਲਾਏ। ਪੁਲਿਸ ਨੇ ਮੌਕੇ ਤੇ ਜਾ ਕੇ ਜਦੋਂ ਕਾਰ ਦੀ ਜਾਂਚ ਕੀਤੀ ਤਾਂ ਉਸ ਵਿੱਚੋਂ ਕੁਝ ਸ਼ਰਾਬ ਦੀਆਂ ਬੋਤਲਾਂ ਵੀ ਬਰਾਮਦ ਹੋਈਆਂ। ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਲੋਕ ਸਭਾ ਦੇ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਅਵਤਾਰ ਨਗਰ ਨੇੜੇ ਸੂਟ ਵੰਡਦੇ ਹੋਏ ਕੁਝ ਨੌਜਵਾਨਾਂ ਨੂੰ ਫੜਿਆ। ਚੰਨੀ ਨੇ ਦੋਸ਼ ਲਗਾਇਆ ਕਿ ਇਹ ਸੂਟ ਆਮ ਆਦਮੀ ਪਾਰਟੀ ਵੱਲੋਂ ਲੋਕਾਂ 'ਚ ਵੰਡੇ ਜਾ ਰਹੇ ਨੇ। ਇਸ ਦੌਰਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਬਬਰੀਕ ਚੌਂਕ ਜਲੰਧਰ ਤੋਂ ਸ਼ਰਾਬ ਲੈ ਕੇ ਜਾ ਰਹੀ ਇੱਕ ਗੱਡੀ ਨੂੰ ਉਹਨਾਂ ਨੇ ਰੋਕਿਆ, ਫਿਰ ਵੀ ਪੁਲਿਸ ਨੇ ਥਾਣਾ ਡਿਵੀਜ਼ਨ ਨੰਬਰ ਪੰਜ ਵਿੱਚ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ। ਉਹਨਾਂ ਕਾਰਵਾਈ ਨਾ ਹੋਣ ਤੇ ਚੇਤਾਵਨੀ ਜਿਹੜੀ ਹੈ, ਧਰਨਾ ਲਾਉਣ ਦੀ ਚੇਤਾਵਨੀ ਦਿੱਤੀ ਹੈ। ਇਹ ਉਹ ਗੱਲਾਂ ਨੇ ਜਿਹੜੀਆਂ ਮੈਂ ਕੱਲ੍ਹ ਵਾਲੀ ਖਬਰ ਦੇ ਵਿੱਚ ਤੁਹਾਨੂੰ ਦੱਸੀਆਂ ਸੀ ਕਿ ਇਹ ਕੁਛ ਜਲੰਧਰ 'ਚ ਵਾਪਰ ਰਿਹਾ ਆ। ਥੱਲੇ ਭਗਤ ਜਨ ਕਹਿ ਲਓ, ਕਿਸੇ ਵਿਸ਼ੇਸ਼ ਧਿਰ ਦੇ ਸਪੋਰਟਰ ਕਹਿ ਲਓ, ਸਮਰਥਕ ਕਹਿ ਲਓ, ਹਮਦਰਦੀ ਰੱਖਣ ਵਾਲੇ ਕਹਿ ਲਓ, ਜਾਂ ਫਿਰ ਕਹਿ ਲਈਏ ਕਿ ਅੰਨੇ ਭਗਤ ਕਹਿ ਲਓ, ਉਹ ਕਮੈਂਟਾਂ ਦੇ ਵਿੱਚ ਆਏ। ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ, ਉਹਨਾਂ ਦੀ ਰਾਏ ਬਹੁਤ ਮਾਇਨੇ ਰੱਖਦੀ ਆ ਹਰ ਥਾਂ ਦੇ ਉੱਤੇ, ਪਰ ਨਿਰਾ ਚੀਜ਼ਾਂ ਨੂੰ ਪਰਖੇ ਬਿਨਾਂ ਤੇ ਗੱਲ ਨੂੰ ਸੁਣੇ ਬਿਨਾਂ, ਪੰਜਾਬੀ 'ਚ ਡਬਲ ਕੋਮਿਆਂ ਸ਼ਬਦ ਦੀ ਵਰਤੋਂ ਕਰਦਾ ਮੈਂ, ਭਕਾਈ ਮਾਰ ਦੇਣੀ, ਉਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੁੰਦੀ। ਕੱਲ੍ਹ ਤਸਵੀਰਾਂ ਇਸ ਕਰਕੇ ਨਹੀਂ ਦਿਖਾਈਆਂ ਜਾ ਸਕਦੀਆਂ ਸੀ ਕਿ ਜਿਹੜਾ ਸੰਬੰਧਿਤ ਸੋਰਸ ਹੁੰਦਾ, ਕਈ ਵਾਰ ਉਹਦੀਆਂ ਮਜਬੂਰੀਆਂ ਹੁੰਦੀਆਂ ਨੇ। ਇਸ ਕਰਕੇ ਮੈਂ ਇਕੱਤਰ ਕੀਤੀਆਂ, ਜ਼ੋਰ ਪਾਇਆ, ਰਿਕੁਐਸਟ ਕੀਤੀ, ਬੇਨਤੀ ਕੀਤੀ ਤਾਂ ਤਸਵੀਰਾਂ ਨੇ। ਬਾਕੀ ਮੈਂ ਇਹ ਤਸਵੀਰਾਂ ਨਾ ਵੀ ਦਿਖਾਵਾਂ ਤਾਂ ਸੋਸ਼ਲ ਮੀਡੀਆ ਭਰਿਆ ਪਿਆ ਆ, ਸੋਸ਼ਲ ਮੀਡੀਆ ਫੁੱਲ ਵਟਾ ਫੁੱਲ ਭਰਿਆ ਪਿਆ ਹੈ। ਸ਼ੀਤਲ ਅੰਗੁਰਾਲ ਹੋਣ, ਚੰਨੀ ਹੋਣ, ਤੁਸੀਂ ਜਾ ਕੇ ਦੇਖ ਸਕਦੇ ਹੋ। ਹੁਣ ਚੰਨੀ ਪੱਲਿਓਂ ਸੂਟ ਖਰੀਦ ਕੇ ਤਾਂ ਨਹੀਂ ਦਿਖਾ ਰਿਹਾ ਸੋਸ਼ਲ ਮੀਡੀਆ ਤੇ, ਸ਼ੀਤਲ ਅੰਗੁਰਾਲ ਪੱਲਿਓਂ ਗੱਡੀ ਤਾਂ ਨਹੀਂ ਦਿਖਾ ਰਿਹਾ ਲੈਟ ਜਿਹਦੇ ਉੱਤੇ ਪੰਜਾਬ ਪੁਲਿਸ ਦੇ ਬੰਦੇ ਵਿੱਚ ਬੈਠੇ ਨੇ। ਹੁਣ ਜੇ ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਇਸ ਕਦਰ ਇਹਨਾਂ ਚੋਣਾਂ ਦੇ ਵਿੱਚ ਕਰ ਰਹੀ ਹੈ ਤਾਂ ਉਹਨੂੰ ਜਵਾਬ ਦੇਣਾ ਬਣਦਾ ਆ, ਚੋਣ ਕਮਿਸ਼ਨ ਨੂੰ ਕਾਰਵਾਈ ਕਰਨੀ ਬਣਦੀ ਹੈ। ਤੇ ਮੇਰੀ ਉਹ ਸੱਜਣਾ ਨੂੰ ਬੇਨਤੀ ਹੈ ਕਿ ਪਹਿਲਾਂ ਖਬਰ ਨੂੰ ਥੋੜ੍ਹਾ ਤਸੱਲੀ ਨਾਲ, ਕਿਸੇ ਦੇ ਤੁਸੀਂ ਸਪੋਰਟਰ ਹੋ ਸਕਦੇ ਹੋ, ਸਮਰਥਕ ਹੋ ਸਕਦੇ ਹੋ, ਚੰਗੀ ਗੱਲ ਹੈ ਕਿਸੇ ਦਾ ਸਪੋਰਟਰ ਹੋਣਾ, ਸਮਰਥਕ ਹੋਣਾ, ਕਿਸੇ ਸਿਆਸੀ ਵਿਚਾਰਧਾਰਾ ਨਾਲ ਜੁੜੇ ਹੋਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਚੀਜ਼ਾਂ ਨੂੰ ਪਰਖੇ ਤੇ ਬਿਨਾਂ ਬਿਨਾਂ ਗੱਲ ਤੋਂ ਜਿਹੜਾ ਉਹ ਬੋਲ ਦੇਣਾ ਅਤੇ ਇਸ ਕਰਕੇ ਕਹਿ ਦੇਣਾ ਕਿ ਜਿਹੜਾ ਸਾਡਾ ਲੀਡਰ ਆ ਉਹ ਸੱਚਾ ਸੁੱਚਾ, ਇਹ ਕਦੇ ਵੀ ਨਹੀਂ ਹੋ ਸਕਦਾ। ਕਿਸੇ ਲੀਡਰ ਦੀ ਸਹੁੰ ਆਮ ਬੰਦਾ ਤਾਂ ਖਾ ਹੀ ਨਹੀਂ ਸਕਦਾ। ਜੋ ਕੁਝ ਜਲੰਧਰ 'ਚ ਵਾਪਰਿਆ, ਉਸਨੇ ਇਹ ਗੱਲ ਸਪਸ਼ਟ ਕਰਤੀ ਹੈ ਕਿ ਬਦਲਾਅ ਜਿਹੜਾ ਨਾਰਾ ਲੈ ਕੇ ਆਇਆ ਸੀ, ਉਹਦੀਆਂ ਧੱਜੀਆਂ ਤਾਂ ਬਹੁਤ ਸਮਾਂ ਪਹਿਲਾਂ ਉੱਡ ਗਈਆਂ ਸੀ। ਅੱਜ ਉਹਦਾ ਦਿਵਾਲਾ ਨਿਕਲਦਾ ਹੋਇਆ, ਉਹਦਾ ਜਲੂਸ ਨਿਕਲਦਾ ਹੋਇਆ ਸੀ ਜਲੰਧਰ 'ਚ ਦੇਖ ਸਕਦੇ ਹਾਂ। ਉਮੀਦ ਹੈ ਕਿ ਤੁਸੀਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਕੁਝ ਸਮਝਣ ਦੀ ਕੋਸ਼ਿਸ਼ ਕੀਤੀ ਹੋਵੇਗੀ।